ਜ਼ਮੀਨਾਂ ਦੀ ਗੱਲ ਆ ਗਈ, ਖੜੇ ਹੋ ਗਏ। ਸਿੰਘੂ ਵੀ ਚਲੇ ਗਏ, ਟਿੱਕਰੀ ਵੀ ਚਲੇ ਗਏ, ਮਰਨ ਨੂੰ ਵੀ ਰੈਡੀ ਹੋ ਗਏ। ਤੇ ਜਿਹਨੇ ਸਭ ਤੋਂ ਪਹਿਲੀ ਕ੍ਰਾਂਤੀ ਕੀਤੀ ਸੀ ਕਿਸਾਨੀ ਦੀ, ਬਾਬਾ ਬੰਦਾ ਸਿੰਘ ਬਹਾਦਰ, ਉਹਨੇ ਜੋ ਜ਼ਮੀਨਾਂ ਲੈ ਕੇ ਦਿੱਤੀਆਂ ਔਰ ਜਿਸ ਗੁਰੂ ਦੇ ਆਸਰੇ ਲੈ ਕੇ ਦਿੱਤੀਆਂ, ਉਸ ਗੁਰੂ ਲਈ ਕੋਈ ਭਾਵਨਾ ਨਹੀਂ, ਉਸ ਗੁਰੂ ਦੀ ਗੱਲ ਕੋਈ ਨਹੀਂ ਕਰਨੀ, ਜਿਹਦਾ ਹਰ ਰੋਜ਼ ਆਪਦੇ ਪਿੰਡ ਜਾਂ ਸ਼ਹਿਰ ਜੋ ਗੁਰਦੁਆਰਾ ਸਾਹਿਬ ਆ ਜਾ ਕੇ ਨੱਕ ਰਗੜੀ ਜਾਂਦੇ ਰਹਿੰਦੇ ਹੋ, ਬੋਲਦੇ ਹੋ, ਹਵਾਲੇ ਦਿੰਦੇ ਹੋ, ਉਹਦੀ ਗੱਲ ਨਹੀਂ ਕਰਨੀ। ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਛੇ ਮਹੀਨੇ ਕਿਹੜੀ ਗੱਲ ਲਈ ਚਾਹੀਦੇ ਨੇ। ਹੁਣੇ ਤੁਹਾਡੀ ਸਿਲੈਕਟ ਕਮੇਟੀ ਨੇ ਕਿਹਾ ਕਿ ਇਕੱਤੀ ਅਗਸਤ ਤੱਕ ਜੋ ਸੁਝਾਅ ਦੇਣੇ ਨੇ ਦੇ ਦਿਓ, ਤੇ ਫਿਰ ਉਸ ਤੋਂ ਬਾਅਦ ਪੰਜ ਮਹੀਨੇ ਕਿਹੜੀ ਗੱਲ ਦੇ? ਉਸੇ ਤਰ੍ਹਾਂ ਨਾਲ ਜਿਹੜੇ ਬੇਅਦਬੀਆਂ ਕਰਾਉਂਦੇ ਨੇ, ਉਹਨਾਂ ਦੀ ਚੋਰ ਦੀ ਦਾੜ੍ਹੀ 'ਚ ਵੀ ਤਿਣਕਾ ਹੈ ਕਿ ਜੇ ਬਣ ਗਿਆ ਤਾਂ ਫਿਰ ਉਹ ਜਿਹੜਾ ਇਹ ਘਰਨਤ ਅਪਰਾਧ ਕਰਦੇ ਨੇ, ਜਿਹੜਾ ਇਨਸਾਨੀਅਤ ਤੋਂ ਗਿਰ ਕੇ ਕਰਮ ਕਰਦੇ ਨੇ, ਉਹ ਕਿਵੇਂ ਕਰ ਪਾਉਣਗੇ? ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬੋਲ ਰਿਹਾ, ਇਹ ਕਾਨੂੰਨ ਨਾ ਬਣਾਇਓ ਜੇ, ਇਹ ਤਾਂ ਬੜਾ ਗਲਤ ਹੋ ਜਾਊਗਾ। ਉਸ ਵਾਈਸ ਚਾਂਸਲਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਿੱਲ ਨੂੰ ਪੜ੍ਹਿਆ? ਉਹ ਗੁਰੂ ਦੀ ਬਖਸ਼ੀ ਦਤਾ ਦਸਤਾਰ ਸਜਾ ਕੇ ਕੋਈ ਖੜ ਜੇ ਲੀਡਰ, ਉਹਦੇ ਪਿੱਛੇ ਭੇਡਾਂ ਨੂੰ ਖੜੇ ਹੋ ਜਾਂਦੇ ਆ। ਸਹੀ ਕਿਹਾ ਸੀ ਥਲੀ ਨੇ, ਭੇਡਾਂ ਭੇਡਾਂ ਕਿਹਨੂੰ ਕਿਹਾ ਜਾਂਦਾ ਹੈ? ਵੇਖਣ ਚ ਭੇਡ ਨਹੀਂ, ਜਿਹੜੀ ਪਿੱਛੇ ਲੱਗਦੀ ਹੈ ਸੋਚੇ ਬਿਨਾ, ਜਿਹਦੇ ਦਿਲ 'ਚ ਦਿਮਾਗ ਅਹਿਸਾਸ ਨਾ ਹੋਵੇ, ਸੋਚ ਨਾ ਹੋਵੇ, ਉਹਨੂੰ ਭੇਡ ਕਿਹਾ ਜਾਂਦਾ ਹੈ। ਤੇ ਬਦਕਿਸਮਤੀ ਨਾਲ ਇੱਕੀਵੀਂ ਸਦੀ 'ਚ ਭੇਡਾਂ ਦੀ ਗਿਣਤੀ ਵੱਧ ਗਈ ਹੈ। ਕਰਦੇ ਨੇ ਤੋ ਉਸ ਮਾਤਾ ਦੀ ਹੈ ਜਿਹੜੀ ਉਹ ਬੈਠੀ ਵਿਚਾਰੀ, ਜੋ ਗੁਰਜੀਤ ਸਿੰਘ ਖਾਲਸਾ ਦੀ ਮਾਤਾ ਹੈ, ਦਿਨ ਰਾਤ ਸੁੱਖਾਂ ਸੁੱਖਦੀ ਹੈ ਕਿ ਮੇਰੇ ਗੁਰੂ ਦਾ ਕਾਨੂੰਨ ਵੀ ਬਣ ਜਾਏ ਤੇ ਮੇਰਾ ਪੁੱਤ ਸਹੀ ਸਲਾਮਤ ਥੱਲੇ ਵੀ ਆ ਜਾਏ। ਕੀ ਉਹ ਜ਼ਿੰਮੇਵਾਰੀ ਸਾਡੀ ਨਹੀਂ ਗੀ? ਸਵਾ ਲੱਖ ਸੇ ਇੱਕ ਲੜਾਊ ਕੀ ਸੀਗਾ ਯਾਰ? ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਥਾਪੇ ਸੀ ਕਿਸੇ ਨੇ? ਆਪ ਦੀ ਜ਼ਿੰਮੇਵਾਰੀ ਲੈ ਕੇ ਹੀ ਉਹਨਾਂ ਨੇ ਨਾਕਾ ਲਾ ਲਿਆ ਸੀ ਕਿ ਅਸੀਂ ਹੈਗੇ ਐ, ਤੁਸੀਂ ਸਿਰਾਂ ਦੇ ਮੁੱਲ ਪਾਏ, ਝੋਲੀਆਂ ਬੱਚਿਆਂ ਦੀਆਂ ਟੁਕੜਿਆਂ ਨਾਲ ਭਰਤੀਆਂ, ਪਰ ਅਸੀਂ ਹੈਗੇ ਐ।
ਸਦੀਵੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਬੈਠੀ ਹੋਈ ਸੰਗਤ, ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾ ਲਈਏ, ਫਿਰ ਅਗਲੀਆਂ ਵਿਚਾਰਾਂ ਕਰਾਂਗੇ। ਤੋਂ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੈਨੂੰ ਨਹੀਂ ਪਤਾ ਕੋਈ ਬੰਦਾ ਹੋਰ ਕਿਵੇਂ ਸੋਚਦਾ ਹੈ, ਪਰ ਜਦੋਂ ਗੁਰੂ ਸਾਹਿਬ ਦੀ ਮੌਜੂਦਗੀ 'ਚ ਖੜ ਕੇ, ਵੈਸੇ ਤਾਂ ਉਹ ਕਣ ਕਣ 'ਚ ਨੇ, ਪਰ ਜਦੋਂ ਅਸੀਂ ਕੋਲੇ ਖੜਦੇ ਹਾਂ, ਇਹਨਾਂ ਦਾ ਸਟੇਜ ਤੇ ਸੁਸ਼ੋਭਿਤ ਹੋਣ ਦਾ ਮਤਲਬ ਜੋ ਮੈਂ ਸਮਝਦਾ ਹਾਂ ਕਿ ਜੋ ਸ਼ਬਦ ਬੋਲੇ ਜਾਣ ਉਹ ਸੱਚੇ ਹੋਣ, ਉਹਦੇ 'ਚ ਬੇਈਮਾਨੀ ਦੀ ਝਲਕ ਨਹੀਂ ਹੋਣੀ ਚਾਹੀਦੀ। ਤਾਂ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਹਾਂ ਕਿ ਜੋ ਵੀ ਬੋਲੂੰਗਾ ਉਹ ਇਹਨਾਂ ਨੂੰ ਸਾਹਮਣੇ ਰੱਖ ਕੇ ਔਰ ਉਹੀ ਬੋਲੂੰਗਾ ਜੋ ਬਾਹਰ ਵੀ ਹੋਊਗਾ ਤੇ ਜੋ ਮੇਰੇ ਅੰਦਰ ਵੀ ਹੋਊਗਾ ਔਰ ਜੋ ਸੱਚ ਵੀ ਹੋਊਗਾ। ਸੱਚ ਦੀ ਪਹਿਲੀ ਗੱਲ, ਅੱਛਾ ਹੋਇਆ ਕਿ ਰਾਏ ਸਾਹਿਬ ਆ ਗਏ ਨੇ, ਰਿਪਰੈਜ਼ੈਂਟੇਟਿਵ ਨੇ ਸਰਕਾਰ ਦੇ, ਕਿਉਂਕਿ ਵੈਸੇ ਤਾਂ ਸਾਡਾ ਜ਼ਿਆਦਾਤਰ ਇਹਨਾਂ ਨਾਲ ਮਸਲਾ ਹੀ ਰਹਿੰਦਾ ਹੈ, ਪਰ ਆਹ ਮਸਲਾ ਹੈ ਜਿੱਥੇ ਆ ਕੇ ਥੋੜਾ ਜਿਹਾ ਇੱਕ ਦੂਜੇ ਨੂੰ ਅਸੀਂ ਸਮਝ ਪਾਏ ਆ। ਦੇਰ ਹੋ ਗਈ, ਵਾਅਦਾ ਸਾਢੇ ਤਿੰਨ ਸਾਲ ਪਹਿਲਾਂ ਦਾ ਸੀ, ਕਿਉਂਕਿ ਇਹਨਾਂ ਦੇ ਕਨਵੀਨਰ ਤੇ ਸਾਡੇ ਮੁੱਖ ਮੰਤਰੀ ਕਹਿ ਚੁੱਕੇ ਸੀ ਕਿ ਸਰਕਾਰ ਬਣਾਓ, ਐ ਬਣਾ ਦਿਆਂਗੇ ਬਿੱਲ ਬੇਅਦਬੀਆਂ ਤੇ। ਬਹਿਬਲ ਕਲਾਂ ਵਾਲੀ ਵੀ ਗੱਲ ਵਿੱਚੇ ਸ਼ਾਮਲ ਸੀ। ਪਰ ਚਲੋ ਦੇਰ ਆਏ ਦਰੁਸਤ ਆਏ, ਆ ਗਏ ਨੇ, ਇਹੀ ਬਹੁਤ ਹੈ। ਕਿਉਂਕਿ ਜੋ ਇਹ ਤੋਂ ਪਹਿਲਾਂ ਵਾਲੇ ਸੀ ਉਹਨਾਂ ਦੀ ਤਾਂ ਬੇਈਮਾਨੀ ਇਹ ਸੀ ਕਿ ਜਾਣ ਬੁੱਝ ਕੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਗਈਆਂ ਕਿ ਅਟਕ ਜੇ ਤੇ ਬਣੇ ਨਾ ਕਾਨੂੰਨ। ਇਹਨਾਂ ਨੇ ਐਟ ਲੀਸਟ ਸੈਸ਼ਨ ਕਰ ਲਿਆ ਤੇ ਸੈਸ਼ਨ ਕਰਕੇ ਸਿਲੈਕਟ ਕਮੇਟੀ ਨੂੰ ਦੇਤਾ। ਆ ਮਾੜਾ ਜਿਹਾ ਪ੍ਰਸ਼ਨ ਚਿੰਨ੍ਹ ਹੈ, ਕੁਐਸਚਨ ਹੈ, ਤੇ ਮੈਂ ਇਹਦੇ ਬਾਰੇ ਸੰਗਤ ਨੂੰ ਵੀ, ਇਹਨਾਂ ਨੂੰ ਵੀ, ਤੇ ਜਿੰਨੇ ਦੁਨੀਆ 'ਚ ਪੰਜਾਬੀ ਤੇ ਸਾਰੇ ਧਰਮਾਂ ਨੂੰ ਮੰਨਣ ਵਾਲੇ, ਜਿਵੇਂ ਕਿ ਸਵਾਮੀ ਜੀ ਵੀ ਬੈਠੇ ਨੇ, ਇਸਲਾਮ ਧਰਮ ਨੂੰ ਮੰਨਣ ਵਾਲੇ ਵੀ ਪਹਿਲਾਂ ਆਏ ਸੀ ਤੇ ਕ੍ਰਿਸਚੀਅਨਿਟੀ ਵੱਲੋਂ ਵੀ ਆਏ ਸੀ, ਆਪਾਂ ਤਾਂ ਹੈਗੇ ਹੀ ਆ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਹੁਣ ਤੱਕ ਕਿੰਨੇ ਕੁ ਬਿੱਲ ਨੇ ਜਿਹੜੇ ਸਿਲੈਕਟ ਕਮੇਟੀ ਨੂੰ ਦਿੱਤੇ ਗਏ ਨੇ? ਰਾਏ ਸਾਹਿਬ, ਇੱਕ ਵੀ ਬਿੱਲ ਨਹੀਂਗਾ। ਔਰ ਇਹ ਤੁਹਾਡੀ ਸਰਕਾਰ ਦਾ ਨਹੀਂ, ਕਿਸੇ ਵੀ ਸਰਕਾਰ ਨੇ ਸਿਲੈਕਟ ਕਮੇਟੀ ਨੂੰ ਨਹੀਂ ਦਿੱਤਾਗਾ, ਜਦ ਕਿ ਸਿਸਟਮ ਇਹ ਹੈ ਕਿ ਦੇਣਾ ਚਾਹੀਦਾ।
ਸਾਡਾ ਮੋਦੀ ਤੇ ਵੀ ਸਭ ਤੋਂ ਵੱਡਾ ਇਤਰਾਜ਼ ਆ ਹੈ ਕਿ ਸਟੈਂਡਿੰਗ ਕਮੇਟੀ ਨੂੰ ਦਿੱਤਾ ਨਹੀਂ ਜਾਂਦਾ, ਆਰਡੀਨੈਂਸ ਹੀ ਪਾਸ ਕਰ ਦਿੰਦੇ ਨੇ। ਜਿਵੇਂ ਕਿ ਕਿਸਾਨੀ ਜਿਹੜੇ ਤਿੰਨ ਬਿੱਲ ਆਏ ਸੀ, ਆਰਡੀਨੈਂਸ ਰਾਹੀਂ ਕਰਤੇ ਸੀਗੇ। ਅੱਛੀ ਗੱਲ ਹੈ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਕਿ ਛੇ ਮਹੀਨੇ ਕਿਹੜੀ ਗੱਲ ਲਈ ਚਾਹੀਦੇ ਨੇ। ਹੁਣੇ ਤੁਹਾਡੀ ਸਿਲੈਕਟ ਕਮੇਟੀ ਨੇ ਕਿਹਾ ਕਿ ਇਕੱਤੀ ਅਗਸਤ ਤੱਕ ਜੋ ਸੁਝਾਅ ਦੇਣੇ ਨੇ ਦੇ ਦਿਓ, ਤੇ ਫਿਰ ਉਸ ਤੋਂ ਬਾਅਦ ਪੰਜ ਮਹੀਨੇ ਕਿਹੜੀ ਗੱਲ ਦੇ? ਇਹ ਤੁਸੀਂ ਸਾਡੀਆਂ ਭਾਵਨਾਵਾਂ ਸਰਦਾਰ ਇੰਦਰਜੀਤ ਸਿੰਘ ਨਿੱਝਰ ਤੱਕ ਪਹੁੰਚਾਇਓ ਜੇ ਜ਼ਰੂਰ। ਔਰ ਮੈਂ ਇੱਕ ਗੱਲ ਹੋਰ ਕਹੂੰਗਾ, ਪੰਦਰਾਂ ਮੈਂਬਰੀ ਕਮੇਟੀ ਹੈ, ਪੰਦਰਾਂ ਮੈਂਬਰੀ, ਜਿਹਦੇ ਚੇਅਰਮੈਨ ਨੇ ਸਰਦਾਰ ਇੰਦਰਜੀਤ ਸਿੰਘ ਨਿੱਝਰ, ਆਮ ਆਦਮੀ ਪਾਰਟੀ ਦੇ ਨੇ। ਬਾਕੀ ਪਾਰਟੀਆਂ ਦੇ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਵੀ ਉਹਦੇ ਵਿੱਚ ਹੈਗੇ ਨੇ। ਉਹਨਾਂ ਪੰਦਰਾਂ ਚੋਂ ਕੌਣ ਆਇਆ ਅੱਜ ਇੱਥੇ? ਉਹ ਕਮੇਟੀ ਬਣੀ ਕਾਹਦੇ ਵਾਸਤੇ ਹੈ? ਕਿ ਲੋਕਾਂ ਦੀ ਰਾਏ ਜਾਣ ਸਕੀਏ, ਜੋ ਸਮੂਹ ਸੰਗਤ ਹੈ ਉਹਦੀ ਭਾਵਨਾ ਕਾਨੂੰਨ 'ਚ ਪ੍ਰਗਟ ਹੋ ਸਕੇ। ਤਾਂ ਕਿੱਥੇ ਹੈ ਭਾਈ ਉਹ ਪੰਦਰਾਂ? ਕੋਈ ਵੀ ਨਹੀਂ ਦੀਦਾ, ਕਿਸੇ ਪਾਰਟੀ ਦਾ ਵੀ ਨਹੀਂ ਦੀਦਾ, ਤਾਂ ਫਿਰ ਭਾਵਨਾ ਕਿਵੇਂ ਲਓਗੇ ਤੁਸੀਂ? ਆ ਜਿਹੜਾ ਅੱਜ ਦਾ ਇਕੱਠ ਸੱਦਿਆ ਗਿਆ ਹੈ, ਉਹਦੀ ਮੇਨ ਵਜ੍ਹਾ, ਉਹਦਾ ਕਾਰਨ ਆਹੀ ਸੀ ਕਿ ਅਸੀਂ ਆਪਦੀ ਭਾਵਨਾ ਉਸ ਕਮੇਟੀ ਤੱਕ ਪਹੁੰਚਾਈਏ, ਜੋ ਅਸੀਂ ਉਹਦੇ ਵਿੱਚ ਚਾਹ ਰਹੇ ਹਾਂ ਉਹਦਾ ਵੀ ਜ਼ਿਕਰ ਕਰਾਂਗੇ। ਪਰ ਪਹਿਲਾਂ ਇੱਛਾ ਸ਼ਕਤੀ ਦੀ ਗੱਲ ਕਰ ਲਈਏ। ਤੁਸੀਂ ਸੋਚ ਕੀ ਰਹੇ ਹੋ? ਕੀ ਤੁਸੀਂ ਚਾਹ ਰਹੇ ਹੋ ਕਿ ਸੰਗਤ ਦੀ ਭਾਵਨਾ ਵਿੱਚ ਆਵੇ? ਜੇ ਆਵੇ ਤਾਂ ਫਿਰ ਕਿਉਂ ਨਹੀਂ ਗਏ ਇੱਥੇ? ਔਰ ਉਹ 'ਚ ਇਕੱਲੇ ਆਮ ਆਦਮੀ ਪਾਰਟੀ ਦੇ ਬੰਦੇ ਨਹੀਂ ਗਏ, ਉਹ 'ਚ ਬਾਕੀ ਪਾਰਟੀਆਂ ਵਾਲੇ ਵੀ ਨੇ ਤੇ ਸਭ ਨਦਾਰਦ ਨੇ। ਇੱਥੇ ਕਿਸੇ ਇਹਨਾਂ ਦੇ ਕਿਸੇ ਪਾਰਟੀ ਦੇ ਪ੍ਰਧਾਨ ਦਾ ਇਕੱਠ ਹੋਵੇ, ਵੇਖਿਓ ਜੇ ਕਿਵੇਂ ਹੇਠ ਉੱਤੇ ਡਿੱਗਣਗੇ, ਤੇ ਦਸ ਪੰਦਰਾਂ ਬੰਦੇ ਤਾਂ ਮਾਈਕ ਦੇ ਪਿੱਛੇ ਵੀ ਖੜ ਜਾਂਦੇ ਨੇ ਆ ਕੇ। ਇਹ ਜਿਹੜਾ ਥਲੀ ਨੇ ਜ਼ਿਕਰ ਕਰ ਰਿਹਾ ਸੀ ਨਾ ਥਲੀ, ਇਸ ਗਿਰਾਵਟ ਹੈ ਜੋ ਸਾਡੇ ਕਿਰਦਾਰ ਦੀ, ਸਾਡੇ ਕਰੈਕਟਰ ਦੀ, ਉਹਨੇ ਸਤਿਆਨਾਸ਼ ਕੀਤਾ। ਜ਼ਮੀਨਾਂ ਦੀ ਗੱਲ ਆ ਗਈ, ਖੜੇ ਹੋ ਗਏ, ਸਿੰਘੂ ਵੀ ਚਲੇ ਗਏ, ਟਿੱਕਰੀ ਵੀ ਚਲੇ ਗਏ, ਮਰਨ ਨੂੰ ਵੀ ਰੈਡੀ ਹੋ ਗਏ। ਤੇ ਜਿਹਨੇ ਸਭ ਤੋਂ ਪਹਿਲੀ ਕ੍ਰਾਂਤੀ ਕੀਤੀ ਸੀ ਕਿਸਾਨੀ ਦੀ, ਬਾਬਾ ਬੰਦਾ ਸਿੰਘ ਬਹਾਦਰ, ਉਹਨੇ ਜੋ ਜ਼ਮੀਨਾਂ ਲੈ ਕੇ ਦਿੱਤੀਆਂ ਔਰ ਜਿਸ ਗੁਰੂ ਦੇ ਆਸਰੇ ਲੈ ਕੇ ਦਿੱਤੀਆਂ, ਉਸ ਗੁਰੂ ਲਈ ਕੋਈ ਭਾਵਨਾ ਨਹੀਂ, ਉਸ ਗੁਰੂ ਦੀ ਗੱਲ ਕੋਈ ਨਹੀਂ ਕਰਨੀ।
ਜਿਹਦਾ ਹਰ ਰੋਜ਼ ਆਪਦੇ ਪਿੰਡ ਜਾਂ ਸ਼ਹਿਰ ਜੋ ਗੁਰਦੁਆਰਾ ਸਾਹਿਬ ਆ ਜਾ ਕੇ ਨੱਕ ਰਗੜੀ ਜਾਂਦੇ ਰਹਿੰਦੇ ਹੋ, ਬੋਲਦੇ ਹੋ, ਹਵਾਲੇ ਦਿੰਦੇ ਹੋ, ਉਹਦੀ ਗੱਲ ਨਹੀਂ ਕਰਨੀ। ਫਿਰ ਆਖਣਗੇ ਬਹੁਤ ਸਾਰੇ ਆਲੋਚਕ ਆ ਗਏ ਨੇ। ਆ ਜਿਵੇਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ, ਕਿਸੇ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬੋਲ ਰਿਹਾ, ਇਹ ਕਾਨੂੰਨ ਨਾ ਬਣਾਇਓ ਜੇ, ਇਹ ਤਾਂ ਬੜਾ ਗਲਤ ਹੋ ਜਾਊਗਾ। ਉਸ ਵਾਈਸ ਚਾਂਸਲਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਬਿੱਲ ਨੂੰ ਪੜ੍ਹਿਆ? ਕਿਉਂਕਿ ਜਦੋਂ ਉਹਨਾਂ ਨੇ ਆਰਟੀਕਲ ਲਿਖਿਆ ਤਾਂ ਇਹ ਮਸੌਦਾ ਪਬਲਿਕ ਡੋਮੇਨ 'ਚ ਨਹੀਂ ਆਇਆ ਸੀ, ਬਿਨਾਂ ਪੜ੍ਹਿਆ ਹੀ ਸ਼ੁਰੂ ਹੋ ਗਏ। ਮੇਰੀ ਇੱਕ ਫਿਲਮ ਸੀ ਜਿਹਦਾ ਜ਼ਿਕਰ ਹੁਣੇ ਕੀਤਾ ਇਹਨਾਂ ਨੇ, ਹਵਾਏ, ਉਹ ਬੰਬੇ 'ਚ ਲੱਗਣ ਲੱਗੀ ਤਾਂ ਇੱਕ ਕੇਸ ਹੋ ਗਿਆ ਸੀ ਮੇਰੇ ਤੇ। ਆਂਦੇ ਜੀ ਇਹਨਾਂ ਨੇ ਇੰਦਰਾ ਗਾਂਧੀ ਨੂੰ ਇੱਕ ਅਜੀਬ ਜਿਹਾ ਖਰਾਬ ਲਾਈਟ 'ਚ ਵਿਖਾਇਆ। ਤਾਂ ਮੈਂ ਜੱਜ ਮੂਹਰੇ ਜਾ ਕੇ ਇੱਕੋ ਗੱਲ ਪੁੱਛੀ ਸੀ ਕਿ ਇਹਨਾਂ ਨੂੰ ਪੁੱਛੋ, ਇੱਕ ਕਾਂਗਰਸ ਦੇ ਮਹਾਰਾਸ਼ਟਰ ਯੂਥ ਕਾਂਗਰਸ ਦਾ ਵੱਡਾ ਅਹੁਦੇਦਾਰ ਸੀ, ਮੈਂ ਕਿਹਾ ਇਹਨੂੰ ਪੁੱਛੋ ਜੇ ਫਿਲਮ ਦੇਖੀ ਹੈ, ਪੁੱਛੋ ਮੈਂ ਕਿਹਾ ਇਹਦੇ ਕੋਲੋਂ। ਤੇ ਜੱਜ ਸਾਹਿਬ ਨੇ ਪੁੱਛ ਲਿਆ, ਆਂਦੇ ਦੱਸ ਵੀ ਵੇਖੀ ਹੈ? ਆਂਦਾ ਨਹੀਂ, ਕਿਉਂਕਿ ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਸੀ। ਤਾਂ ਮੈਂ ਕਿਹਾ ਫਿਰ ਦੱਸ, ਬੁਰੀ ਵਿਖਾਇਆ ਹੈ ਜਾਂ ਚੰਗੀ ਵਿਖਾਇਆ? ਤੈਨੂੰ ਕਿਵੇਂ ਪਤਾ ਲੱਗ ਗਿਆ? ਮੈਂ ਦੱਸਦਾ ਕਿਵੇਂ ਪਤਾ ਲੱਗ ਗਿਆ ਸੀ, ਕਿਉਂਕਿ ਉਹ ਚੋਰ ਦੀ ਦਾੜ੍ਹੀ 'ਚ ਤਿਨਕਾ। ਜਦੋਂ ਗੱਲ ਚੁਰਾਸੀ ਦੀ ਹੋਊਗੀ ਤਾਂ ਇਹਨਾਂ ਦੇ ਜ਼ੁਲਮਾਂ ਦੀ ਵੀ ਹੋਊਗੀ। ਉਸੇ ਤਰ੍ਹਾਂ ਨਾਲ ਜਿਹੜੇ ਬੇਅਦਬੀਆਂ ਕਰਾਉਂਦੇ ਨੇ ਉਹਨਾਂ ਦੀ ਚੋਰ ਦੀ ਦਾੜ੍ਹੀ 'ਚ ਵੀ ਤਿਨਕਾ ਹੈ ਕਿ ਜੇ ਬਣ ਗਿਆ ਤਾਂ ਫੇਰ ਉਹ ਜਿਹੜਾ ਇਹ ਘਰਨਤ ਅਪਰਾਧ ਕਰਦੇ ਨੇ, ਜਿਹੜਾ ਇਨਸਾਨੀਅਤ ਤੋਂ ਗਿਰ ਕੇ ਕਰਮ ਕਰਦੇ ਨੇ, ਉਹ ਕਿਵੇਂ ਕਰ ਪਾਉਣਗੇ? ਆਹ ਮਸਲਾ ਹੈ। ਪਰ ਕੀ ਇਹ ਲੋਕ ਇਹ ਕਰੀ ਜਾਣਗੇ ਤੇ ਆਪਾਂ ਬੋਲਾਂਗੇ ਨਹੀਂ, ਆਪਾਂ ਆਪਦੀ ਗੱਲ ਨਹੀਂ ਰੱਖਾਂਗੇ ਤੇ ਆਪਾਂ ਉਵੇਂ ਹੀ ਉਹਨਾਂ ਲੋਕਾਂ ਵੱਲ ਵੇਖਾਂਗੇ ਜੋ ਗੁਰੂ ਦਾ ਨਾਂ ਤਾਂ ਲੈਣਗੇ, ਇਹ ਵੀ ਕਹਿਣਗੇ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਹੈ, ਲੇਕਿਨ ਗੁਰੂ ਲਈ ਚਾਰ ਕਦਮ ਤੁਰ ਕੇ ਨਹੀਂ ਆਉਣਗੇ। ਉਹ ਜ਼ਿੰਮੇਵਾਰੀ ਕਿਹਦੀ ਹੈ? ਉਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੈ, ਜਿਹੜਾ ਦਸ ਮਹੀਨੇ ਤੋਂ ਚਾਰ ਸੌ ਫੁੱਟ ਉੱਚੇ ਜਾ ਕੇ ਬੈਠਾ ਹੈ। ਉਹ ਆ ਸਾਰੀ ਟੀਮ ਦੀ ਹੈ ਜੋ ਦਿਨ ਰਾਤ ਰੋਂਦੇ ਵੀ ਨੇ, ਪ੍ਰਬੰਧ ਵੀ ਕਰਦੇ ਨੇ। ਤੋ ਉਸ ਮਾਤਾ ਦੀ ਹੈ ਜਿਹੜੀ ਉਹ ਬੈਠੀ ਵਿਚਾਰੀ, ਜੋ ਗੁਰਜੀਤ ਸਿੰਘ ਖਾਲਸਾ ਦੀ ਮਾਤਾ ਹੈ, ਦਿਨ ਰਾਤ ਸੁੱਖਾਂ ਸੁੱਖਦੀ ਹੈ ਕਿ ਮੇਰੇ ਗੁਰੂ ਦਾ ਕਾਨੂੰਨ ਵੀ ਬਣ ਜਾਏ ਤੇ ਮੇਰਾ ਪੁੱਤ ਸਹੀ ਸਲਾਮਤ ਥੱਲੇ ਵੀ ਆ ਜਾਏ।
ਕੀ ਉਹ ਜ਼ਿੰਮੇਵਾਰੀ ਸਾਡੀ ਨਹੀਂ ਗੀ? ਸਵਾ ਲੱਖ ਸੇ ਇੱਕ ਲੜਾਊ ਕੀ ਸੀਗਾ ਯਾਰ? ਭਾਈ ਗਰਜਾ ਸਿੰਘ, ਭਾਈ ਬੋਤਾ ਸਿੰਘ ਥਾਪੇ ਸੀ ਕਿਸੇ ਨੇ? ਆਪ ਦੀ ਜ਼ਿੰਮੇਵਾਰੀ ਲੈ ਕੇ ਹੀ ਉਹਨਾਂ ਨੇ ਨਾਕਾ ਲਾ ਲਿਆ ਸੀ ਕਿ ਅਸੀਂ ਹੈਗੇ ਐ। ਤੁਸੀਂ ਸਿਰਾਂ ਦੇ ਮੁੱਲ ਪਾਏ, ਝੋਲੀਆਂ ਬੱਚਿਆਂ ਦੀਆਂ ਟੁਕੜਿਆਂ ਨਾਲ ਭਰਤੀਆਂ, ਪਰ ਅਸੀਂ ਹੈਗੇ ਐ। ਇੱਕ ਇੱਕ ਬੰਦੇ ਨੇ, ਚਾਹੇ ਸੁੱਖਾ ਸਿੰਘ ਹੋਣ, ਚਾਹੇ ਭਾਈ ਮਹਿਤਾਬ ਸਿੰਘ ਹੋਣ, ਕਿਉਂ ਮੱਸੇ ਰੰਗੜ ਦਾ ਸਿਰ ਵੱਢਿਆ? ਕਿ ਦੱਸਿਆ ਅਸੀਂ ਹੈਗੇ ਐ। ਤੇ ਅੱਜ ਉਹ ਸੂਬਾ ਜਿੱਥੇ ਸਾਡੀ ਮੈਜੋਰਿਟੀ ਆ, ਗਿਣਤੀ ਜ਼ਿਆਦਾ ਹੈ, ਤੇ ਅਸੀਂ ਗੁਰੂ ਲਈ ਕਾਨੂੰਨ ਬਣਾਉਣ ਦੀ ਗੱਲ ਹੋਵੇ ਤੇ ਨਾ ਮਾਤਰ ਨਜ਼ਰ ਆਈਏ, ਸ਼ਰਮ ਦੀ ਗੱਲ ਹੈ, ਘਟੀਆ ਗੱਲ ਹੈ। ਔਰ ਉਹ ਗੁਰੂ ਦੀ ਬਖਸ਼ੀ ਦਸਤਾਰ ਸਜਾ ਕੇ ਕੋਈ ਖੜ ਜੇ ਲੀਡਰ, ਉਹਦੇ ਪਿੱਛੇ ਭੇਡਾਂ ਨੂੰ ਖੜੇ ਹੋ ਜਾਂਦੇ ਆ। ਸਹੀ ਕਿਹਾ ਸੀ ਥਲੀ ਨੇ, ਭੇਡਾਂ। ਭੇਡਾਂ ਕਿਹਨੂੰ ਕਿਹਾ ਜਾਂਦਾ ਹੈ? ਵੇਖਣ ਚ ਭੇਡ ਨਹੀਂ, ਜਿਹੜੀ ਪਿੱਛੇ ਲੱਗਦੀ ਹੈ ਸੋਚੇ ਬਿਨਾ, ਜਿਹਦੇ ਦਿਲ 'ਚ ਦਿਮਾਗ 'ਚ ਅਹਿਸਾਸ ਨਾ ਹੋਵੇ, ਸੋਚ ਨਾ ਹੋਵੇ, ਉਹਨੂੰ ਭੇਡ ਕਿਹਾ ਜਾਂਦਾ ਹੈ। ਤੇ ਬਦਕਿਸਮਤੀ ਨਾਲ ਇੱਕੀਵੀਂ ਸਦੀ 'ਚ ਭੇਡਾਂ ਦੀ ਗਿਣਤੀ ਵੱਧ ਗਈ ਹੈ, ਜਿਹੜੇ ਡੈਮੋਕ੍ਰੇਸੀ ਦੇ ਵਿੱਚ ਇਸਤੇਮਾਲ ਹੁੰਦੇ ਨੇ। ਕਿਉਂ ਤੁਹਾਡੇ ਦੇਸ਼ ਦਾ ਬੁਰਾ ਹਾਲ ਹੈ? ਕਿਉਂ ਅਸੀਂ ਆਣੇ ਆ ਰਾਜਨੀਤਿਕ ਆ ਕਰ ਗਏ, ਆ ਕਰ ਗਏ, ਇਹ ਉੱਤੋਂ ਡਿੱਗਿਆ, ਆਪਾਂ ਹੀ ਚੁਣੇ। ਕਿਉਂ ਨਹੀਂ ਉਦੋਂ ਸੋਚਦੇ? ਆ ਬੈਠੇ ਮੇਰੇ ਸਾਹਮਣੇ ਬਜ਼ੁਰਗ ਬਲੀਆਂ ਪਿੰਡ ਦੇ ਨੇ, ਇਹਨਾਂ ਦੀ ਜ਼ਮੀਨ ਵੀ ਲੈਂਡ ਪੂਲਿੰਗ ਚ ਆਈ, ਅੱਜ ਵੀ ਆਏ ਨੇ ਸਾਰੇ ਜਣੇ। ਕਿਉਂ ਬੈਠੇ ਨੇ? ਇਹ ਆਂਦੇ ਜਿੰਨੀ ਜ਼ਮੀਨ ਦੀ ਕਦਰ ਹੈ, ਓਨੀ ਸਾਨੂੰ ਵੱਧ ਕੇ ਬਲਕਿ ਜਿਨ੍ਹਾਂ ਨੇ ਜ਼ਮੀਨਾਂ ਬਖਸ਼ੀਆਂ ਨੇ, ਜਿਨ੍ਹਾਂ ਦੀ ਕਿਰਪਾ ਨਾਲ ਸਭ ਕੁਝ ਹੈ, ਗੁਰੂ ਉਹਦੀ ਵੀ ਹੈ, ਇਸ ਲਈ ਬੈਠੇ ਨੇ ਮੇਰੇ ਸਾਹਮਣੇ। ਸੋ ਅੱਜ ਅਸੀਂ ਉਸ ਧਰਤੀ ਤੇ ਆ ਜਿਸ ਧਰਤੀ ਤੇ ਦੁਨੀਆ ਦੇ ਵਿੱਚ ਇਹੋ ਜਿਹੀ ਅਦੁੱਤੀ ਸ਼ਹਾਦਤ ਕਿਤੇ ਨਹੀਂ ਹੋਈ। ਨੌਂ ਸਾਲ ਦੇ ਸੀ ਬਾਬਾ ਜ਼ੋਰਾਵਰ ਸਿੰਘ ਤੇ ਸੱਤ ਸਾਲ ਦੇ ਸੀ ਬਾਬਾ ਫਤਿਹ ਸਿੰਘ। ਕਿਉਂ ਗੁਜ਼ਰ ਗਏ? ਕਿਉਂ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਪਿੱਛੇ ਬਾਬਾ ਵੀ ਲੱਗ ਗਿਆ? ਕਿਉਂਕਿ ਉਹਨਾਂ ਦੇ ਕਰਮ ਬਾਬਿਆਂ ਤੋਂ ਵੀ ਵੱਡੇ ਸੀ, ਇਸ ਲਈ ਬਾਬਾ ਲਿਖਿਆ ਜਾਂਦਾ ਹੈ। ਅੱਜ ਅਸੀਂ ਉਸ ਧਰਤੀ ਤੇ ਬਹਿ ਕੇ ਕਮ ਸੇ ਕਮ ਇਮਾਨਦਾਰੀ ਨਾਲ ਆ ਕੈਮਰਿਆਂ ਰਾਹੀਂ ਸਹੀ ਦੁਨੀਆ ਨੂੰ ਕੁਝ ਗੱਲਾਂ ਤਾਂ ਦੱਸ ਦਈਏ ਕਿ ਸਾਨੂੰ ਇਹ ਕਿਉਂ ਚਾਹੀਦਾ ਹੈ। ਜਿਵੇਂ ਸਵਾਮੀ ਜੀ ਨੇ ਜ਼ਿਕਰ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਜਿਹਦੇ ਵਿੱਚ ਹਰ ਧਰਮ ਦਾ ਜੋ ਵੀ ਵੱਡਾ ਕਹਿ ਲਓ ਜਾਂ ਸੰਤ ਕਹਿ ਲਓ ਜਾਂ ਸੂਫੀ ਕਹਿ ਲਓ, ਉਹਨਾਂ ਦੀ ਬਾਣੀ ਅੰਕਿਤ ਹੈ। ਤੇ ਬਦਕਿਸਮਤੀ ਨਾਲ ਸਭ ਤੋਂ ਜ਼ਿਆਦਾ ਵਾਰ ਜੇ ਬੇਅਦਬੀ ਹੋਈ ਹੈ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ। ਪਤਾ ਕਿਉਂ? ਕਿਉਂਕਿ ਅਸੀਂ ਇਹਨਾਂ ਨੂੰ ਜਾਗਦੀ ਜਿਉਂਦੀ ਜੋਤ ਆਹਨੇ ਹੈ, ਸਦੀਵੀ ਗੁਰੂ ਆਹਨੇ ਹੈ, ਇਸ ਲਈ ਜਾਣ ਬੁੱਝ ਕੇ ਬੇਅਦਬੀ ਹੁੰਦੀ ਹੈ। ਤਾਂ ਇਹਦੇ ਲਈ ਅਸੀਂ ਕੁਝ ਨਹੀਂ ਕਰਾਂਗੇ? ਕੀਤਾ ਹੈ, ਔਰ ਉਹਦੇ ਲਈ ਮੈਂ ਇਹਨਾਂ ਨੂੰ ਮਿਹਰਬਾਨੀ ਵੀ ਕਿਹਾ ਸਰਕਾਰ ਵਾਲਿਆਂ ਨੂੰ। ਪਰ ਮੈਂ ਨਾਲ ਨਾਲ ਹੁਣ ਇਹ ਵੀ ਗੱਲ ਕਹਿ ਦੇਣਾ ਚਾਹੁੰਦਾ, ਇਹ ਬੈਠੇ ਵੀ ਨੇ ਤੇ ਜੋ ਸੁਣ ਰਹੇ ਨੇ ਕੈਮਰਿਆਂ ਰਾਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਵੀ, ਕਿ ਜਿਨ੍ਹਾਂ ਨੇ ਗੁਰੂ ਦੇ ਨਾਂ ਤੇ ਬੇਅਦਬੀ ਕੀਤੀ ਜਾਂ ਪੋਲਿਟਿਕਸ ਕੀਤੀ, ਉਹਨਾਂ ਦਾ ਹਾਲ ਵੇਖ ਲਓ। ਤੇ ਜੇ ਤੁਸੀਂ ਬੈਕ ਸਟੈਪ ਲਿਆ ਜਾਂ ਸੰਗਤ ਨਾਲ ਧੋਖਾ ਕੀਤਾ, ਔਰ ਸਭ ਤੋਂ ਵੱਡਾ ਜੇ ਗੁਰੂ ਨਾਲ ਧੋਖਾ ਕੀਤਾ, ਰਹਿਣਾ ਤੁਹਾਡਾ ਵੀ ਕੱਖ ਨਹੀਂਗਾ। ਜੇ ਬਚਾਉਣਾ ਚਾਹੁੰਦੇ ਹੋ ਆਪਦੇ ਆਪ ਨੂੰ ਤਾਂ ਨਾਲ ਨਾਲ ਬੇਅਦਬੀ ਦੇ ਉਸ ਸਿੰਘ ਦੀ ਵੀ, ਜੋ ਵੀ ਗੁਰੂ ਦਾ ਹੀ ਸਿੰਘ ਹੈ ਤੇ ਗੁਰੂ ਦੇ ਆਸ਼ੇ ਨਾਲ ਹੀ ਬੈਠਾ ਹੈ, ਉਹਦੀ ਜਾਨ ਵੀ ਬਚਾਉਣੀ ਹੈ, ਜੋ ਦਸ ਮਹੀਨਿਆਂ ਤੋਂ ਛੇ ਬਾਈ ਦੋ ਦੀ ਜਗ੍ਹਾ 'ਚ ਬੈਠਾ ਹੈ, ਜਿਹਨੂੰ ਖੂਨ ਹਰ ਪਾਸਿਓਂ ਆਉਣ ਲੱਗ ਗਿਆ ਸੀ ਤੇ ਦਵਾਈ ਕਿਹਾ ਸੀ, ਦਵਾਈ ਨਹੀਂ ਲਈ, ਆਂਹਦਾ ਚੰਡੀ ਦਾ ਪਾਠ ਕਰੂੰਗਾ ਔਰ ਸਹੀ ਵੀ ਹੋ ਗਿਆ। ਦਵਾਈ ਨਹੀਂ ਲਈ ਉਸ ਬੰਦੇ ਨੇ, ਇਸ ਮਾਂ ਦੇ ਪੁੱਤ ਨੇ, ਸਹੀ ਵੀ ਹੋ ਗਿਆ। ਕੀ ਉਹਦੀ ਜਾਨ ਨਹੀਂ ਬਚਾਉਣੀ? ਕੀ ਅਸੀਂ ਅਗਲੇ ਮਾਨਸੂਨ ਸੈਸ਼ਨ ਜਾਂ ਸਪੈਸ਼ਲ ਸੈਸ਼ਨ ਇੱਕ ਮਹੀਨੇ ਬਾਅਦ ਇਸ ਬਿੱਲ ਨੂੰ ਪਾਸ ਨਹੀਂ ਕਰ ਸਕਦੇਗੇ? ਕਰਨਾ ਚਾਹੀਦਾ ਹੈ, ਕਿਉਂਕਿ ਜ਼ਿਆਦਾਤਰ ਸਾਰੇ ਧਾਰਮਿਕ ਮੁਖੀਆਂ ਦੀਆਂ ਔਰ ਵਕੀਲਾਂ ਦੀਆਂ ਰਾਇਆਂ ਲਈਆਂ ਜਾ ਚੁੱਕੀਆਂ ਨੇ। ਇਹ ਮਸਲਾ ਕਿਉਂ ਹੋਇਆ ਕਿ ਜਿਵੇਂ ਹੀ ਇਹ ਕਾਨੂੰਨ ਬਣਨ ਵਾਲੇ ਪਾਸੇ ਗਿਆ, ਉਹ ਜਿਹੜੇ ਸ਼ੜਯੰਤਰਕਾਰੀ ਨੇ, ਜਿਹੜੇ ਇਹ ਕੰਮ ਕਰਦੇ ਨੇ ਬੇਅਦਬੀ ਦਾ, ਉਹ ਸਰਗਰਮ ਹੋ ਗਏ, ਉਹਨਾਂ ਨੇ ਦਬਾਅ ਪਵਾਇਆ ਔਰ ਇਹ ਛੇ ਮਹੀਨੇ ਲਈ ਸਟੈਂਡਿੰਗ ਕਮੇਟੀ ਜਾਂ ਕਹਿ ਲਓ ਸਿਲੈਕਟ ਕਮੇਟੀ ਨੂੰ ਦੇਤਾ। ਪਰ ਅਸੀਂ ਵਾਰਨ ਕਰ ਚੁੱਕੇ ਹਾਂ ਤੇ ਨਾਲ ਨਾਲ ਇੱਥੇ ਖੜ ਕੇ ਮੈਂ ਦੋ ਤੋਂ ਤਿੰਨ ਸੁਝਾਅ।